ਤੋਂ ਜ਼ਿਆਦਾ ਵੋਟਾਂ ਪਾ ਕੇ ਉਹਨੂੰ ਐਮਪੀ ਬਣਾਇਆ ਤੇ ਫਿਰ ਵੀ ਨਾ ਉਹਨੂੰ ਰਿਆ ਨਹੀਂ ਕੀਤਾ ਜਾਣਾ ਬਿਨਾ ਲੋੜ ਤੋਂ ਗੱਲ ਲੱਗਿਆ ਕਿਆ ਕਹਿਣਾ ਚਾਹੀਏ ਜਿੱਦਨ ਹੋ ਗਿਆ ਸੜਕਾਂ ਖਾਸੇ ਕਿਦਾਰੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਫਤਿਹ ਅੱਜ ਉਸ ਪੰਜਾਬ ਦੀ ਹਿੰਦੁਸਤਾਨ ਦੀ ਇਹ ਬਿਆਸ ਪਿੰਡ ਦੀ ਉਹ ਮਹਾਨ ਸ਼ਖਸ਼ੀਅਤ ਕਿ ਜਿਹਨੇ ਇੱਕ ਪਿੰਡ ਚੋਂ ਉੱਠ ਕੇ ਪੂਰੀ ਦੁਨੀਆ ਚ ਪੰਜਾਬ ਦਾ ਸਿੱਖਾਂ ਦਾ ਦਸਤਾਰ ਦਾ ਨਾਮ ਉੱਚਾ ਕੀਤਾ ਉਹਨਾਂ ਦੀ ਅੰਤਮ ਅਰਦਾਸ ਸ਼ਾਮਲ ਹੋ ਕੇ ਅਸੀਂ ਆਪਣੇ ਆਪ ਨੂੰ ਬਹੁਤ ਸੁਭਾਗਾ ਸਮਝਦੇ ਆ ਕਿ ਉਹਨਾਂ ਉਹਨਾਂ ਦਾ ਜੀਵਨ ਜਿਹੜਾ ਸੀਗਾ ਉਹ ਬਹੁਤ ਇੱਕ ਸਾਦਾ ਸਿੰਪਲ ਜੀਵਨ ਤੇ ਇਨੀ ਲੰਮੀ ਉਮਰ ਉਹਨਾਂ ਨੇ ਜਿਹੜੀ ਕਿ ਬਹੁਤ ਇੱਕ ਚੰਬੇ ਵਾਲੀ ਗੱਲ ਹੈ ਫਿਰ ਉਹ ਲੰਮੀ ਉਮਰ ਵੀ ਕੱ ਲਈ ਕਿ ਇਨੀ ਉਮਰ ਹੋਣ ਦੇ ਬਾਵਜੂਦ ਵੀ ਜਵਾਨੀ ਵਾਲਾ ਜੋਸ਼ ਨਾਲ ਉਹਨਾਂ ਜੀਵਿਆ ਉਹਨਾਂ ਦੇ ਜੀਵਨ ਤੋਂ ਸਾਨੂੰ ਸਾਡੀ ਨੌਜਵਾਨੀ ਨੂੰ ਇਹ ਪ੍ਰੇਰਣਾ ਲੈਣੀ ਚਾਹੀਦੀ ਆ ਕਿ ਕਿੱਦਾਂ ਦਾ ਜੀਵਨ ਹੋਣਾ ਚਾਹੀਦਾ ਬੰਦਾ ਤੇ ਜੀਵਨ ਜੀਵਨ ਚੋਦਾ ਕਰਮ ਕਿੱਦਾਂ ਦਾ ਹੋਣਾ ਚਾਹੀਦਾ ਕਿ ਉਹ ਉਹਦੇ ਪਰਿਵਾਰ ਵਾਸਤੇ ਜੋ ਕੁਛ ਉਹ ਚੰਗਾ ਕਰੇ ਕਰੇ ਉਹਨੂੰ ਉਹਦੇ ਸਮਾਜ ਨੂੰ ਵੀ ਉਹਦੀ ਕੁਛ ਨਾ ਕੁਛ ਦੇਣ ਹੋਣੀ ਚਾਹੀਦੀ ਹੈ ਅਗਰ ਬਾਤ ਕੀਤੀ ਜਾਏ ਤਾਂ ਦੂਰੇ ਮਾਰਕਸ ਨੂੰ ਲੈ ਕੇ ਅੱবি ਕੀ ਸਟੱਡਸ ਹੈ ਕਿਵੇਂ ਕਿਵੇਂ ਦੇਖਦੇ ਆ ਕਿ ਅੱ비 ਵੀ ਉਹਨਾਂ ਡਿਫਰ ਘਰ ਜੀਨ ਵਿੱਚ ਰੱਖਿਆ ਕਿ ਉਹਨਾਂ ਦੀ ਬਾਤ ਹੀ ਉਹਨਾਂ ਦੇ ਜੋ ਸਾਥੀ ਦੇ ਉਹ ਵਾਪਸ ਪੰਜਾਬ ਭੁਲਾ ਲਿਆ ਇਹ ਤੋਂ ਜੀ ਸਰਕਾਰਾਂ ਦੀ ਜਿਹੜੀ ਆ ਨਾ ਧੱਕੇਸ਼ਾਹੀ ਆ ਕੋਈ ਕਾਨੂੰਨ ਕਾਇਦਾ ਨਹੀਂ ਇੱਥੇ ਇਹ ਜਿੱਥੇ ਮਰਜ਼ੀ ਫੇਕ ਅਨਕਾਊਂਟਰ ਜੋ ਵੀ ਕੋਸ਼ਿਸ਼ ਪੁਲਸ ਨੂੰ ਇੰਨੀਆਂ ਪਾਵਰਾਂ ਦਿੱਤੀਆਂ ਕਿ ਉਹ ਜੋ ਮਰਜ਼ੀ ਕਰ ਸਕਦੀ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਜਿਹੜਾ ਲੋਕਤੰਤਰ ਦੀ ਦੁਹਾਈ ਦੇਣ ਵਾਲੇ ਲੋਕਤੰਤਰ ਦੇ ਰਖਵਾਲੇ ਹੋਣ ਦਾ ਦਾਵਾ ਕਰਨ ਵਾਲੇ ਲੋਕਤੰਤਰ ਦੀਆਂ ਧੱਜੀਆਂ ਡਾ ਰਹੇ ਆ ਕਿ ਐਡੇ ਵੱਡੇ ਤਦਾਰ ਚ ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਪੰਜਾਬ ਤੋਂ ਸਭ ਤੋਂ ਸਭ ਤੋਂ ਜ਼ਿਆਦਾ ਵੋਟਾਂ ਪਾ ਕੇ ਉਹਨੂੰ ਐਮਪੀ ਬਣਾਇਆ ਤੇ ਫਿਰ ਵੀ ਨਾ ਉਹਨੂੰ ਰਿਹਾ ਨਹੀਂ ਕੀਤਾ ਜਾਣਾ ਬਿਨਾਂ ਲੋੜ ਤੋਂ ਗੈਰ ਕਾਨੂੰਨੀ ਉਹਨਾਂ ਨੂੰ ਹਰਾਸਤ ਰੱਖਿਆ ਜਾ ਰਿਹਾ ਮੇਰਾ ਖਿਆਲ ਹੈ ਕਿ ਖਰੂਰ ਸਾਹਿਬ ਦੇ ਲੋਕਾਂ ਨਾਲ ਵੀ ਬਹੁਤ ਬੇਇਨਸਾਫੀ ਹੋ ਰਹੀ ਆ ਤੇ ਜਿਹੜੀ ਇਹ ਕਿ ਮੇਰੇ ਖਿਆਲ ਅਕਿ ਸਿੱਖ ਕੌਮ ਨਾਲ ਬਹੁਤ ਬਟਾ ਦਿੱਤਾ ਹੈ ਅਚਨ ਜੀ ਬਾਤ ਕੀ ਜਾਏ ਤਾਂ ਮੀਡੀਆ ਰਿਪੋਰਟ ਦੇ ਮੁਤਾਬਿਕ ਕਹਾ ਗਿਆ ਚਾਰਸ਼ਿਕ داخل ਕੀ ਗਈ ਹੈ ਜੋ ਪ੍ਰਧਾਨ ਮੰਤਰੀ ਬਾਜੀ ਕੇ ਹਨ ਉਨਕੇ ਬਿਆਨੋ ਦਾ ਹਵਾਲਾ ਦਿੱਤੇ ਨੂੰ ਕਿਹਾ ਹੈ ਕਿ ਅੰਮਿਤ ਪਾਲ ਸਿੱਖੀ ਚੰਨ ਨਿਸ਼ਾ ਜੋ ਸੇਵਨ ਕਰਦਾ ਹੈ ਆਤੀ ਹੈ ਇਹ ਮੇਰਾ ਖਿਆਲ ਹੈ ਕਿ ਉਹ ਬਠਿੰਡੇ ਜੇ ਇੱਕ ਦਿਨ ਆਏ ਸੀ ਨਾ ਹਸਪੀਟਲ ਤੋਂ ਉਹਨਾਂ ਨੇ ਉਹ ਸਾਰਾ ਕੁਝ ਸਪਸ਼ਟ ਕਰ ਦਿੱਤਾ ਸੀ ਇਹ ਮੇਰਾ ਖਿਆਲ ਹੈ ਕਿ ਉਹਨਾਂ ਦੀ ਕਰਦਾਰ ਕੁਸ਼ੀ ਕਰਨ ਵਾਲੇ ਹੋਰ ਤੇ ਮੇਰਾ ਖਿਆਲ ਉਹਨਾਂ ਨੇ ਇਹਨਾਂ ਕੋਲ ਉਹਦਾ ਕੋਈ ਤੋੜ ਨਹੀਂ ਲੱਭ ਰਿਆ ਕਿ ਉਹਨਾਂ ਦੇ ਲੋਕ ਪ੍ਰਤਿਆ ਨੂੰ ਹਰਮਨ ਪਿਆਰਤਾ ਨੂੰ ਕਿਸ ਤਰੀਕੇ ਨਾਲ ਘਟ ਕੀਤਾ ਜਾ ਸਕੇ ਪਰ ਇਹੋ ਜਿਹੇ ਹੱਥ ਕੰਡੇ ਵਰਤੇ ਜਾ ਰਹੇ ਆ ਮੇਰਾ ਖਿਆਲ ਹੈ ਕਿ ਸੰਗਤਾਂ ਦੇ ਮੰਚ ਕੋਈ ਉਹਦਾ ਕੋਈ ਅਸਰ ਨਹੀਂ ਹੋ ਰਿਹਾ ਲੋਕ ਸਗੋਂ ਅੱਗੇ ਤੋਂ ਵੀ ਜ਼ਿਆਦਾ ਉਹਨਾਂ ਨੇ ਪਿਆਰ ਕਰ ਰਹੇ ਕਿ ਸਰਕਾਰ ਜਿੰਨਾ ਤੱਕਾ ਕਰ ਰਹੀ ਹੈ ਉਹਨਾਂ ਮੇਰਾ ਖਿਆਲ ਹੈ ਕਿ ਲੋਕੀ ਉਹਨਾਂ ਦੇ ਮੱਝ ਕਹਿੰਦੇ ਕਿ ਕਿਉਂ ਬਿਆਨ ਦਿੰਦਾ ਹੋ ਹਾਂਜੀ ਮੱਝ ਕਹਿੰਦੇ ਕਿਉਂ ਬਿਆਨ ਦਿੰਦਾ ਹੋ ਨਹੀਂ ਬਾਜੇ ਕਹਿੰਦੇ ਬਿਆਨ ਦਿੱਤਾ ਨਹੀਂ ਉਹਦਣਾ ਜਦਨਾ ਆਇਆ ਸੀ ਬਾਹਰ ਹਸਪੀਟਲ ਇਹ ਇਦਾਂ ਦੀ ਕੋਈ ਗੱਲ ਨਹੀਂ ਜੀ ਟੀਆ ਸਾਹਿਬ ਇਹ ਇਲਾਮ ਲਾਉਂਦੇ ਸੀ ਨਾ ਪਹਿਲਾਂ ਉਦੋਂ ਉਹਨੇ ਕਹਿ ਕੇ ਉਹਨਾਂ ਨੂੰ ਆਪਣਾ ਇਲਾਜ ਕਰਾਉਣਾ ਚਾਹੀਦਾ ਤੇ ਬਾਜੇ ਕੇ ਨੇ ਦਿੱਤਾ ਹੁੰਦਾ ਤੇ ਫਿਰ ਉਹ ਮੇਰੇ ਖਿਆਲੋਂ ਇਦਾਂ ਇਦਾਂ ਕਹਿਣ ਦੀ ਲੋੜ ਨਹੀਂ ਹੁਣ ਬਾਜੇ ਕੇ ਪਰਿਵਾਰ ਨੂੰ ਵੀ ਪੁੱਛੋ ਕਿ ਉਹ ਦਾ ਬਾਜੇ ਕੇ ਦਾ ਫੋਨ ਹੈ ਮੈਂ ਕੋਈ ਨਹੀਂ ਉਹ ਸਰਕਾਰ ਹੈ ਉਹਨ ਕੀ ਪਤਾ ਕਿਦਾਂ ਕਿੱਥੇ ਸਾਈਨ ਕਰਾ ਕੇ ਮਗਰੋਂ ਕੀ ਲਿਖ ਲਿਆ ਜਾਂ ਕੀ ਕੀਤਾ ਵਾ ਇਹ ਸਾਰੀਆਂ ਚੀਜ਼ਾਂ ਸਰਕਾਰ ਕੋ ਬਹੁਤ ਵੱਡਾ ਤੰਤਰ ਹੈ ਉਹ ਕਈ ਕੁਝ ਕਰ ਸਕਦੀ ਹੈ ਉਹ ਜਿਹੜੇ ਬੰਦੇ ਨੂੰ ਫੇਕ ਕਾਊਂਟਰ 'ਚ ਮਾਰ ਸਕਦੇ ਆ ਘਰੋਂ ਤੋਂ ਬਾਹਰ ਲੈ ਕੇ ਹੋਈਆਂ ਚੀਜ਼ਾਂ ਤੇ ਬਹੁਤ ਮੂਮੂਲੀ ਜੀ ਗੱਲ ਹੈ ਜੀ ਧੰਨਵਾਦ ਹਾਂਜੀ ਹਾਂਜੀ ਹਾਂ ਜੀ ਕਿ ਪਾਰਟੀ ਸੇ ਕੋਈ ਖੜਾ ਹੋ ਰਿਹਾ ਹੈ ਹਾਂ ਜੀ ਖੜਾ ਹੈ ਸਾਡੇ ਬੀਬੀ ਖਾਲਾ ਜੀ ਹੋਣਾ ਨਾ ਚੱਲ ਰਹੀ ਹੈ ਸਾਡੀ ਗੱਲ ਬਹੁਤ ਸ਼ਾਇਦ ਉਹ ਆਉਣਗੇ ਮੈਦਾਨ ਚ ਉਹਨਾਂ ਦੀ ਬੇਟੀ ਨੇ ਮਨਾ ਕਰਤਾ ਸੀ ਚਲੋ ਕੀਤਾ ਵਾ ਪਰ ਫਿਰ ਵੀ ਅਜੇ ਵੀ ਚੱਲ ਰਹੀ ਹੈ ਸ਼ਾਇਦ ਉਮੀਦ ਹੈ ਸਾਨੂੰ ਕਿ ਉਹ ਆਉਣਗੇ ਨਹੀਂ ਤੇ ਫਿਰ ਕੋਈ ਦੂਜੀ ਵਿੱਚ ਇਹ ਵੀ ਚਰਚਾ ਚੱਲ ਰਹੀ ਹੈ ਕਿ ਅਮਰਤਪਾਲ ਦੇ ਮਾਤਾ ਵੀ ਆ ਸਕਦੇ ਨੇ ਨਹੀਂ ਨਹੀਂ ਸਾਡੇ ਪਰਿਵਾਰ ਚੋਂ ਕੋਈ ਨਹੀਂ ਆਊਗਾ ਸਾਡੇ ਪਰਿਵਾਰ ਚੋਂ ਖਾਲੀ ਅਮਰਤਪਾਲ ਹੀ ਰਾਜਨੀਤੀ ਚ ਰਹੂਗਾ ਬਾਕੀ ਸਾਡੇ ਪਰਿਵਾਰ ਦਾ ਕੋਈ ਜੀ ਨਹੀਂ ਅਸੀਂ ਤਾਂ ਉਹਨਾਂ ਦੀ ਗੈਰਹਾਜ਼ਰੀ 'ਚ ਆਪਣੀ ਬੂਟੀ ਨਿਵਾ ਰਹੇ ਆਂ ਬਾਕੀ ਸਾਡੇ ਪਰਿਵਾਰ 'ਚੋਂ ਕੋਈ ਇਲੈਕਸ਼ਨ ਦੀ ਨਹੀਂ ਨੇ ਕੈਂਡੀਡੇਟ ਅਜੇ ਵਿਚਾਰ